ਭਾਬੀ ਜੀ ਇਕੱਲੇ ਨੱਚਣ ਲੱਗ ਪਏ, ਭਾਬੀ ਜੀ ਇਕੱਲੇ ਨੱਚਣ ਲੱਗ ਪਏ। ਭਾਬੀ ਨੂੰ ਵਿਆਹ ਦਾ ਚੜ੍ਹਿਆ ਹੀ ਇੰਨਾ ਚਾਅ ਕਿ ਭੁੱਲ ਗਈ ਕਿ ਮੇਰੇ ਨਾਲ ਮੇਰਾ ਘਰ ਦਾ ਵੀ ਨੱਚਦਾ ਪਿਆ ਏ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ? ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਯਾਰ, ਉਹ ਆਪਣੇ ਵਿਆਹ ਦਾ ਚਾਅ ਸਾਰਿਆਂ ਨੂੰ ਹੁੰਦਾ ਏ। ਇਹ ਵੀਰ ਨੂੰ ਵੀ ਬਹੁਤ ਜ਼ਿਆਦਾ ਚਾਅ ਸੀ। ਵੀਰ ਨੇ ਵਿਆਹ ਕੇ ਜਦੋਂ ਘਰ ਵਾਲੀ ਨੂੰ ਲਿਆਂਦਾ ਤਾਂ ਸੋਚਿਆ ਵੀ ਚਲੋ ਯਾਰ, ਘਰੇ ਡੀਜੇ ਲੱਗਿਆ, ਹੁਣ ਭੰਗੜਾ ਪਾਈਏ ਤੇ ਘਰ ਵਾਲੀ ਨੂੰ ਨਚਾਈਏ। ਬਸ ਫੇਰ ਕੀ ਸੀ, ਦੋਨੋਂ ਜਾਣੇ ਸਟਾਰਟ ਹੋ ਗਏ। ਪਰ ਵੀਰੇ ਨੇ ਵੇਖਿਆ ਕਿ ਯਾਰ ਇਹ ਤਾਂ ਕੱਲੀ ਨੱਚੀ ਜਾਂਦੀ ਆ, ਫਿਰ ਵੀਰਾ ਕਰਦਾ ਵੀ ਕੀ, ਉਧਰੋਂ ਸਾਹਮਣੇ ਕੈਮਰੇ ਵੀ ਚੱਲਦੇ ਪਏ ਸੀ। ਬਸ ਫਿਰ ਵੀਰਾ ਸਾਈਡ ਤੇ ਹੋ ਕੇ ਨੱਚੀ ਜਾ ਰਿਹਾ ਏ ਤੇ ਭਾਬੀ ਜੀ ਹੁਣੀ ਇਕੱਲੇ ਪੂਰੀ ਅੱਤ ਕਰਾ ਰਹੇ ਨੇ। ਲੋਕ ਵੀ ਲਾਗੇ ਖਲੋਤੇ ਦੇਖ ਰਹੇ ਨੇ ਕਿ ਦੇਖੋ ਵੀ ਸਾਡੀ ਭਾਬੀ ਕਿਵੇਂ ਸਟੈਪ ਮਾਰ ਰਹੀ ਏ। ਪਰ ਵੀਰ ਵਿਚਾਰਾ ਇਵੇਂ ਦਿਖ ਰਿਹਾ ਏ ਜਿਵੇਂ ਭਾਬੀ ਨੂੰ ਮਨ ਹੀ ਮਨ ਕਹਿੰਦਾ ਪਿਆ ਹੋਵੇ ਕਿ ਯਾਰ ਇੱਕ ਵਾਰ ਮੇਰਾ ਵੀ ਸੋਚ ਲੈ, ਮੈਂ ਵੀ ਨੱਚਦਾ ਪਿਆ, ਮੇਰੀ ਵੀ ਬਾਂਹ ਫੜ ਲੈ। ਪਰ ਭਾਬੀ ਨੂੰ ਪੋਚ ਬਣਾਉਂਦਾ ਪਿਆ ਸੀ, ਕੈਮਰੇ ਸਾਹਮਣੇ ਹੋ ਕੇ ਐਕਸ਼ਨ ਹੀ ਮਾਰੀ ਜਾ ਰਹੀ ਸੀ। ਚਲੋ ਯਾਰ ਜਿੱਦਾਂ ਵੀ ਆ, ਪਰ ਸਾਡਾ Top Punjab ਟੀਵੀ ਰੱਬ ਅੱਗੇ ਦੁਆ ਕਰਦਾ ਏ ਕਿ ਇਹ ਕਪਲ ਬਹੁਤ ਹੀ ਜ਼ਿਆਦਾ ਖੁਸ਼ ਰਵੇ, ਰੱਬ ਇਹਨਾਂ ਨੂੰ ਤਰੱਕੀਆਂ ਬਖਸ਼ੇ। ਸੋ ਤੁਸੀਂ ਆਪਣੇ ਵਿਚਾਰ ਬਾਕੀ ਕਮੈਂਟਾਂ 'ਚ ਦੇ ਸਕਦੇ ਹੋ ਕਿ ਤੁਹਾਡੇ ਵਿਆਹ 'ਚ ਕੀ ਹੋਇਆ ਸੀ, ਤੁਸੀਂ ਭਾਬੀ ਨਾਲ ਨੱਚੇ ਸੀ ਜਾਂ ਭਾਬੀ ਫਿਰ ਕੱਲੀ ਹੀ ਨੱਚੀ ਜਾਂਦੀ ਸੀ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।